ਤੁਸੀਂ ਕੰਮ ਸ਼ੁਰੂ ਕੀਤਾ ਸੀ ਤੇ ਕਿਸ ਤਰ੍ਹਾਂ ਕਰਦਾ ਸੀ ਪਹਿਲੀ ਵਾਰੀ ਲੱਗਿਆ ਸੀ ਹੁਣ ਤੱਕ ਕਿੰਨੇ ਜੋ ਕੋਈ ਵੇਚ ਚੁੱਕਿਆ ਦੋਸਤ ਉਹ ਵੀ 6-7 ਹੀ ਲੱਤੇ ਸੀ ਕਿਨੂ ਕਿਨੂ ਵੇਚਦਾ ਸੀ ਕਿੱਦਾਂ ਵੇਚਦਾ ਸੀ ਪੈਂਡੀਫਿਸ਼ਿੰਗਲ ਕਰਕੇ ਵੇਚਦਾ ਸੀ ਕੀ ਕਿਸ ਤਰ੍ਹਾਂ ਤੇਰੇ ਦਿਮਾਗ 'ਚ ਆਇਆ ਕਿ ਮੈਂ ਇਹਨੂੰ ਇਦਾਂ ਬਣਾ ਕੇ ਵੇਚਾਂ ਤੇ ਜਿਹੜੇ ਲੇਬਲ ਵਗੈਰੇ ਸੋ ਕਿੱਥੋਂ ਲੈਂਦਾ ਸੀ ਮੈਂ ਨਹੀਂ ਜੀ ਬਣਾਉਂਦਾ ਸੀਗਾ ਮੈਂ ਤਾਂ ਲੈਂਦਾ ਸੀਗਾ ਜੀ ਲੇਬਲ ਲੈਂਦਾ ਸੀ ਨਹੀਂ ਜੀ ਲੈਂਦਾ ਸੀਗਾ ਦਾਰੂ ਵੀ ਲੈਂਦਾ ਸੀ ਦਾਰੂ ਲੈਂਦਾ ਸੀ ਕਿੰਨਾ ਤੋਂ ਲੈਂਦਾ ਸੀ ਨੀਣਾ ਤੋਂ ਲੈਂਦਾ ਸੀ ਨੀਣਾ ਮੈਂ ਤਾਂ ਇਹਨੂੰ ਗੁਰਲਾਲ ਸਿੰਘ ਇਹ ਬਣਾਉਂਦੇ ਸੀ ਹਾਂ ਉਧਰ ਉਹ ਲਾ ਕਿੱਥੋਂ ਦਾ ਕਿਦਾਂ ਦਰੂ ਬਣਾਉਂਦੇ ਤੇ ਜਿਹੜਾ ਸਮਾਨ ਕਿੱਥੋਂ ਲੈ ਕੇ ਆਉਂਦੇ ਅੱਗੇ ਤੋਂ ਲੈਂਦਾ ਸੀ ਮੈਂ ਵੀ ਕਿੱਥੋਂ ਮੁੰਡੇ ਤੋਂ ਲੈਂਦਾ ਅੱਛਾ ਤੇ ਕਿਸ ਤਰ੍ਹਾਂ ਦਾ ਮਾਗਦੇ ਜਿਹੜੇ ਲੇਬਲ ਵਗੈਰੇ ਸੀ ਉਹ ਕਿਸ ਤਰ੍ਹਾਂ ਤਿਆਰ ਕਰਦੇ ਇਹ ਮਤਲਬ ਕਿਵੇਂ ਯੋਜਨਾ ਕਿੱਥੋਂ ਤਿਆਰ ਕਰੀ ਵੀ ਐਵੇਂ ਸ਼ਰਾਬ ਬਣਾਈਏ ਐਵੇਂ ਲੇਬਲ ਕਰੀ ਕਿੱਥੋਂ ਉਤ ਲਿਆ ਮਤਲਬ ਕਿ ਡਿਲੀਵਰ ਕਰਦਾ ਸੀ ਮੈਨੂੰ ਨਹੀਂ ਪਤਾ ਸੀਗਾ ਵੀ ਐਂ ਗਲਤ ਤਾ ਨਹੀਂ ਬਣਾਉਂਦਾ ਕੌਣ ਸੀ ਇਹ ਕੌਣ ਤੁਸੀਂ ਹੁਣ ਤੱਕ ਕਿੰਨੀ ਕਿੰਨੀ ਡਿਲੀਵਰ ਡਿਲੀਵਰ ਦੱਸ ਕਿੰਨੀ ਕਰਦਾ 10 ਪੇਟੀਆਂ ਕਿਦਾਂ ਕਿਦਾਂ ਕੀਤੀ ਇਹ ਵੀ ਬੋਤਲ-ਪੋਤਲ ਵੇਚਦੇ ਪੇਟੀਆਂ ਵੇਚਦੇ ਕਿਹਨੂੰ ਕਿਹਨੂੰ ਵੇਚਦੇ ਪੇਟੀਆਂ ਕਿੱਥੇ ਗੈਰਨ ਰੱਖਦੇ ਆ ਇਹ ਅੱਗੇ ਪੰਜਾਬ ਤੋਂ ਬਾਹਰ ਵੀ ਜਾਂਦੀ ਜਾਂ ਕਿੱਲੇ ਪੰਜਾਬ ਦੇ ਵੀ ਆਉਂਦੇ ਆ ਉਧਰ ਪੰਜਾਬ ਤੇ ਕਿੰਨੀਆਂ ਕਪੇਟੀਆਂ ਵੇਚ ਚੁੱਕੇ 10 10 ਮਦਨੇ ਹਰਮਨ ਜੀ ਹਰਮਨ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿਹ ਸਾਮਾਨ ਕਿੱਥੋਂ ਵੇਚ ਕੇ ਦਮਣਾਉਂਦੇ ਸੀ ਮਲਾ ਕੇ ਸੇਲ ਕਰਦੇ ਸੀ ਜੇ ਦਿੱਲੀ ਤੋਂ ਲੈ ਕੇ ਆਉਂਦੇ ਸੀ ਨੌਜੋਕਾ ਹਾਂ ਜੀ ਤੇ ਕਿੰਨਾ ਕੁ ਹੁਣ ਤੱਕ ਲਿਆ ਚੁੱਕਿਆ ਸਮਾਨ ਤੇ ਕਿਦਾਂ ਲਿਆਂਦੇ ਸੀ ਥੋੜਾ ਜਿਹਾ ਹੀ ਸੇਲ ਕੀਤਾ ਦਸ ਦੋ ਨਾਂ ਬੇਟੀਆਂ ਫਿਰ ਗਈ ਨੀ ਇਹ ਬਣਾਉਣ ਦਾ ਤਰੀਕਾ ਤੁਹਾਨੂੰ ਕਿੱਥੋਂ ਆਇਆ ਇਹ ਇਹ ਕਿੱਥੋਂ ਪਤਾ ਚੱਲਿਆ ਵੀ ਐਵੇਂ ਸ਼ਰਾਬ ਬਣਦੀ ਹੈ ਇਹ ਕਹੇ ਤੋਂ ਕੋਈ ਦੱਸਿਆ ਨਹੀਂ ਤੈਨੂੰ ਹੈ ਕਿਸ ਨੇ ਦੱਸਿਆ ਸੀ ਜੋ ਤੋਂ ਪੁੱਤ ਲੱਗਿਆ ਅੱਛਾ ਹਾਂਜੀ ਨਹੀਂ ਕੌਣ ਸੀ ਪਤਾ ਕਿਦਾਂ YouTube YouTube ਤੋਂ ਦੇਖਿਆ YouTube ਤੋਂ ਦੇਖ ਕੇ ਤੇ ਜਿਹੜੇ ਲੇਬਲ ਵਗੈਰਾ ਸੀ ਉਹ ਕਿਦਾਂ ਤਿਆਰ ਕਰਦੇ ਸੀ ਤੁਸੀਂ ਕਿੰਨੇ ਤਰ੍ਹਾਂ ਦੇ ਬ੍ਰਾਂਡ ਦੇ ਲੇਬਲ ਤਿਆਰ ਕੀਤੇ ਹੋਏ ਇੱਕ ਤੀ ਤਰ੍ਹਾਂ ਦੋ ਤਰ੍ਹਾਂ ਦਾ ਹੀ ਕਿਹੜਾ ਕਿਹੜਾ ਹਾਂ ਮਾਲਤਾ ਤੇ ਸੌਂਦੀ ਅੱਛਾ ਇਹ ਪੰਜਾਬ ਸਰਕਾਰ ਦੇ ਲੈਵਲ ਤੇ ਆਰਗਨ ਕਰਦਾ ਹੈ ਇਹ ਹੁਣ ਤੱਕ ਪੰਜਾਬ ਤੋਂ ਬਾਹਰ ਵੀ ਕਿਤੇ ਦਾ ਵੀ ਨਾ ਹੈ ਕਿੰਨੇ ਦੀ ਬੋਤਲ ਵੇਚਦੇ ਕਿੰਨੇ ਚ ਤਿਆਰ ਹੁੰਦੀ ਸੀ ਕਿੰਨੇ ਦੀ ਵੇਚਦੇ ਸੀ 70 80 ਰੁਪਏ ਦੀ ਬੋਤਲ ਵੇਚਦੇ ਅੱਛਾ ਕਿੰਨੇ ਜਿੰਨੇ ਥੋੜਾ ਖਰਚਾ ਕਿੰਨੇ ਦੇ ਕੋ ਬੁੱਧ ਤਿਆਰ ਕਰਦੇ ਪੰਜਾਬ ਸਰਪੰਚ ਹੈ 50 ਕਰਦੇ ਠੀਕ ਆ ਇਹ ਤੁਮ ਕੀਤੀ ਸੀ ਇਹ ਅਜੇ ਉਪਚਾਰ ਅਧੀਨ ਹਨ ਜਿਨ੍ਹਾਂ ਵਿੱਚੋਂ ਪੰਜ ਸੰਗਰੂਰ ਦੇ ਵਿੱਚ ਔਰ ਚਾਰ ਸੰਗਰੂਰ ਦੇ ਹਸਪਤਲ ਵਿੱਚ ਔਰ ਅੱਠ ਰਜਿੰਦਰਾ ਹਸਪਤਲ ਪਟਿਆਲਾ ਦੇ ਵਿੱਚ ਨੇ ਇਹ ਇਤਲਾਮ ਮਿਲਦੀ ਹੈ ਕੱਲ ਨਾ ਕੇਵਲ ਇਸ ਪਿੰਡ ਗੁਜਰਾ ਦੇ ਵਿੱਚ ਬਲਕਿ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਟੀਮਾਂ ਭੇਜੀਆਂ ਗਈਆਂ ਤਾਂ ਕਿ ਇਸ ਨੂੰ ਉਹਨਾਂ ਪਿੰਡਾਂ ਦੇ ਵਿੱਚ ਵੀ ਜੇ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲੇ ਤੇ ਉਸ ਨੂੰ ਇਮੀਡੀਏਟ ਉਹਨੂੰ ਉਪਚਾਰ ਉਹਦਾ ਕੀਤਾ ਜਾਵੇ ਨਾਲ ਦੀ ਨਾਲ ਪੁਲਿਸ ਦੀ ਟੀਮਸ ਇਨਵੈਸਟੀਗੇਸ਼ਨ ਇਸ ਨੂੰ ਅੱਗੇ ਵਧਾਉਂਦੇ ਹੋਏ ਪਰਚਾ ਦਰਜ ਕੀਤਾ ਗਿਆ ਔਰ ਇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਨੇ ਬਹੁਤ ਜਲਦੀ ਕਾਰਵਾਈ ਕਰਦਿਆਂ ਕੱਲ 4 ਵਿਅਕਤੀ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤੇ ਇਹ 4 ਵਿਅਕਤੀਆਂ ਦੇ ਨਾਮ ਹੈਗੇ ਆ ਸੁਖਵਿੰਦਰ ਐਲੀਅਸ ਸੁਖੀ ਪਿੰਡ ਗੁਜਰਾ ਮਨਪ੍ਰੀਤ ਐਲੀਅਸ ਮਨੀ ਪਿੰਡ ਗੁਜਰਾ ਗੁਰਲਾਲ ਸਿੰਘ पेंड उब्बावाल और हरमनप्रीत सिंह पेंड पा, एक पाथर का है टाईपुर पिंड है इसका यह जड़ा हरमनप्रीत सिंह है ये इस सारे लिकर स्पूरियस लिकर बेच रहा है यदा मास्टर माइंड है इस देरों पुलिस वालों एथनॉल तो अलावा बॉटल स्पूरियस ए अपने जड़ी शराब की एक क्वलिटी ये बना देबल्स वो आप आप ही प्रिंट करा खाली बॉटल कैप्स केन कंटेनिंग फ्लेवर एंड मुलासिज बॉटलिंग मशीन एल्कोमीटर लैपटॉप प्रिंटर और एक आ, कार टब बकेट्स कार्डबोर्ड्स ये सारिया चीज़ा बरामद बराबद और ये बड़ा ਇੱਕ ਇੱਕ ਖੁਸ਼ੀ ਵਾਲੀ ਗੱਲ ਇਹ ਆ ਕਿ ਇਸਨੇ ਅਜੇ ਸ਼ੁਰੂ ਹੀ ਕੀਤਾ ਸੀ ਇਹਦਾ ਪਹਿਲਾ ਕਨਸਾਈਨਮੈਂਟ ਜਿਹੜਾ ਇਸ ਪਿੰਡ ਦੇ ਵਿੱਚ ਗਿਆ ਸੀ ਉਸ ਦੇ ਉਸ ਦੇ ਬਾਅਦ ਹੀ ਲੋਕ ਬਿਮਾਰ ਹੋਏ ਔਰ ਇਸ ਨੂੰ ਫੜਿਆ ਗਿਆ ਜੇ ਇਹ ਕਈ ਦਿਨਾਂ ਤੋਂ ਵੇਚਦਾ ਹੁੰਦਾ ਤੇ ਹੋ ਸਕਦਾ ਹੈ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ ਇਹ ਜਿਹੜੇ ਚਾਰ ਵਿਅਕਤੀ ਫੜੇ ਗਏ ਆ ਇਹਨਾਂ ਚਾਰਾਂ ਦੇ ਖਿਲਾਫ ਕ੍ਰਿਮੀਨਲ ਪਰਚੇ ਦਰਜ ਗਏ ਹੈ ਸੁਖਵਿੰਦਰ ਸੁਖੀ ਦੇ ਖਿਲਾਫ ਚਾਰ ਮੁਕਦਮੇ ਪਹਿਲਾ ਦਰਜ ਹੈ ਕਿ ਮਨਪ੍ਰੀਤ ਮਨੀ ਜਿਹੜਾ ਹੈਗਾ ਦੋ ਪਰਚੇ ਉਸਦੇ ਖਿਲਾਫ ਹੈ ਗੁਰਲਾਲ ਵੀ ਇੱਕ ਪਰਚਾ ਪਹਿਲਾਂ ਖਨੌਰੀ ਥਾਣੇ ਦੇ ਵਿੱਚ ਦਰਜ ਕੀਤਾ ਗਿਆ ਹੈ ਪੁਲਿਸ ਨੂੰ ਥੋੜੇ ਦਿਨ ਪਹਿਲਾਂ ਇਹ ਇਤਲਾ ਮਿਲੀ ਸੀ ਕਿ ਇਹ ਮਨੀ ਜਿਹੜਾ ਹੈ ਇਹ ਸ਼ਰਾਬ ਦਾ ਕਾਰੋਬਾਰ ਇੱਕ ਇਲੀਜੀਟ ਲਿਕਰ ਵੇਚਦਾ ਹੈ ਔਰ ਪੁਲਿਸ ਨੇ ਇਸਦੇ ਖਿਲਾਫ ਇੱਕ ਐਫ ਆਈ ਆਰ ਜਨਵਰੀ ਦੇ ਮਹੀਨੇ ਵਿੱਚ ਦਰਜ ਕੀਤੀ ਸੀ ਜਿਸ ਦੇ ਵਿੱਚ ਉਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਔਰ ਇਹ ਅਜੇ ਅੰਡਰ ਟ੍ਰਾਇਲ ਹੈ ਕੇਸ ਔਰ ਇਹ ਬੇਦ ਤੇ छुट ਕੇ ਆਇਆ ਸੀ ਸੋ ਇਹ ਹੁਣ ਵੀ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਔਰ ਪੁਲਿਸ ਹੈ ਆਲੇ ਦੁਆਲੇ ਦੀ ਜਿਹੜੇ ਵੀ ਪਿੰਡ ਹੈ ਉਥੇ ਨਜ਼ਰ ਰੱਖ ਰਹੀ ਹੈ ਤਾਂ ਕਿ ਜੇ ਕੋਈ ਵੀ ਵਿਅਕਤੀ ਬਿਮਾਰ ਹੁੰਦਾ ਹੈ ਜਾਂ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਦੇ ਲੱਛਣ ਹੁੰਦੇ ਆ ਤੇ ਉਸ ਨੂੰ ਤੁਰੰਤ ਉਪਚਾਰ ਲਈ ਚੰਗੇ ਹਸਪੀਟਲ ਦੇ ਵਿੱਚ ਭੇਜਿਆ ਜਾਵੇ ਇਸ ਦੇ ਲਈ डीसी साहब ਵੱਲੋਂ ਇੱਕ ਮੈਜਿਸਟ੍ਰੀਅਲ ਇਨਕੁਆਇਰੀ ਵੀ ਆਰਡਰ ਕੀਤੀ ਗਈ ਹੈ ਔਰ ਪੁਲਿਸ ਵੱਲੋਂ ਇੱਕ ਐਸਆਈਟੀ ਕਨਸਟੀਟਿਊਟ ਕੀਤੀ ਗਈ ਹੈ ਜਿਹੜਾ ਇੱਕ ਐਸਪੀ ਰੈਂਕ ਦਾ ਆਫਸਰ ਇਸ ਟੂ ਇਨਵੈਸਟੀਗੇਟ ਕਰੇਗਾ ਉਸ ਦੇ ਨਾਲ ਇੱਕ ਡੀਐਸਪੀ ਔਰ ਡੀਐਸਪੀ ਦੜਬਾ ਇਸ ਦੇ ਮੈਂਬਰਸ ਨੇ ਡੀਐਸਪੀ ਡੀ ਔਰ ਡੀਐਸਪੀ ਦੜਬਾ ਐਸਐਚਓ ਦੜਬਾ ਇਹ ਬਹੁਤ ਛੇਤੀ ਅਸੀਂ ਇਸ ਨੂੰ ਸਾਰੇ ਨੂੰ ਇਨਵੈਸਟੀਗੇਸ਼ਨ ਨੂੰ ਮੁਕੰਮਲ ਕਰਕੇ ਸਾਡੀ ਕੁਝ ਟੀਮ ਹਲੇ ਵੀ ਸਟੇਟ ਤੋਂ ਬਾਹਰ ਨਹੀਂ ਉਹ ਮੈਂ ਡਾਇਵਰਜ ਨਹੀਂ ਕਰਨਾ ਚਾਹਾਂਗਾ ਕਿ ਇਥਨੋਲ ਕਿੱਥੋਂ ਆਉਂਦੀ ਸੀ ਕਿਸ ਤਰ੍ਹਾਂ ਇਹਦੇ ਕੋਲ ਮਿਲਦੀ ਸੀਗੀ ਇਹ ਸਾਰੀਆਂ ਗੱਲਾਂ ਜਦੋਂ ਸਾਹਮਣੇ ਆਣ ਗਈਆਂ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਮਰਨ ਵਾਲੇ ਦੇ ਨਾਮ ਕਨਫਰਮ ਕਰ ਦਿੰਦੇ ਜੀ ਮਾੜਾ ਜੀ ਜਿਹਨਾਂ ਦੀ ਡੈਥ ਹੋਈ ਹੈ ਉਹ ਹੈਗੇ ਜਗਜੀਤ ਸਿੰਘ son of ਜੋਗਾ ਸਿੰਘ ਵਿਲੇਜ ਗੁਜਰਾ ਭੋਲਾ ਸਿੰਘ son of ਬਸੰਤ ਸਿੰਘ ਵਿਲੇਜ ਗੁਜਰਾ ਪਰਗਟ ਸਿੰਘ son of ਜ਼ੋਰਾ ਸਿੰਘ ਵਿਲੇਜ ਗੁਜਰਾ निर्मल सिंह सन ऑफ जोरा सिंह विलेज गुजरा, लाडी सिंह सन ऑफ जगरूप सिंह विलेज गुजरा, कृपाल सिंह सन ऑफ मोहन लाल रेजिडेंट ऑफ धनौली खुर्द एंड कुलदीप सिंह एलियस तली सन ऑफ गुरजंट सिंह ऑफ धनौली खुरद एंड गुरसेवक सिंह सन ऑफ गुरदयाल सिंह ऑफ विलेज उपली सो so ए आठ व्यक्ति हैं जिन्ह की हो चुकी है ਔਰ 12 ਲੋਕ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਉਹਨਾਂ ਦਾ ਉਪਚਾਰ ਕਰਾਇਆ ਜਾ ਰਿਹਾ ਹੈ ਸਰਕਾਰ ਵੱਲੋਂ ਔਰ NHO ਰਜਿੰਦਰਾ ਹਸਪੀਟਲ ਦੇ ਵਿੱਚ ਵੀ ਨੇ ਔਰ ਕੁਝ ਸੰਗਰੂਦ ਦੇ ਹਸਪੀਟਲ ਸਰ ਸੀਨੀਅਰ ਕੌਂਸਲਟੀ ਦੇ ਵਿੱਚ ਇਹ ਫੜਿਆ ਗਿਆ ਉਹ ਕਹਿ ਰਹੇ ਕਿ ਹਾਲ ਹੀ ਦੇ ਵਿੱਚ ਇਹ ਨੇ ਸ਼ੁਰੂ ਕੀਤਾ ਸੀ ਕਦੋਂ ਸ਼ੁਰੂ ਕੀਤਾ ਸੀ ਮਤਲਬ ਕਿ ਕਿਸ ਚਾਤੇ ਵਿੱਚ ਪਤਾ ਲੱਗ ਰਿਹਾ ਕਿ ਕਿੱਥੇ ਸਪਲਾਈ ਕਰ ਚੁੱਕੇ ਸੀ ਪਰ ਜਿਹੜੀ ਪਰਿਵਾਰਕ ਮੈਂਬਰਾਂ ਦੀ ਬੋਤਲਾਂ ਦਿਖਾਈਆਂ ਨੇ ਉਹ ਕੁਝ ਹੋਰ ਬ੍ਰਾਂਡ ਦੀ ਨੇ ਸਰ ਦੋ ਤਿੰਨ ਬ੍ਰਾਂਡ ਤੇ ਆ ਬ੍ਰਾਂਡ ਸੀਗਾ ਦੇਸੀ ਦਾ ਕੋਈ ਨਾ ਲਿਖਿਆ ਦੇਖੋ ਇਹ ਸਾਰੀਆਂ ਚੀਜ਼ਾਂ ਕਿਉਂਕਿ ਉਹਦੇ ਲੈਪਟਾਪ ਵੀ ਮਿਲਿਆ ਹੈ ਉਹਦੇ ਕੋਲ ਹੋਰ ਵੀ ਸਮੱਗਰੀ ਮਿਲੀ ਹੈ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹ ਬੰਦੇ ਗ੍ਰਫਤਾਰ ਕੀਤੇ ਗਏ ਆ ਸਾਡੀ ਪੁਲਿਸ ਟੀਮ ਸਟੇਟ ਤੋਂ ਬਾਹਰ ਵੀ ਗਈਆਂ ਹੋਈਆਂ ਆ ਇਹ ਰੇਡਸ ਚੱਲ ਰਹੀਆਂ ਹਨ ਜਦੋਂ ਵੀ ਇਸ ਦਾ ਹੋਰ ਜਾਣਕਾਰੀ ਮਿਲੇਗੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿੰਨੀਆਂ ਕੁਆਂਟੀਟੀ ਕਿੰਨੀ ਮਿਲੀਆਂ 156 ਬੋਟਲਸ ਮਿਲੀਆਂ ਨੇ ਖਾਲੀ ਬੋਟਲਸ ਜਿਹੜੀ ਭਰੀ ਜਾਣੀਆਂ ਸੀਗੀਆਂ 4500 ਐਮਪਟੀ ਬੋਟਲਸ ਹੋਰ ਮਿਲੀਆਂ ਨੇ 4600 ਕੈਪਸ ਮਿਲੇ ਨੇ ਤੇ 에ਥਨੋਲ ਜਿਹੜਾ ਹੈ 200 ਲੀਟਰ ਉਹਦੇ ਘਰੋਂ ਮਿਲੇ ਨੇ ਇਸ 에ਥਨੋਲ ਦੇ ਵਿੱਚ ਇਹ ਕਈ ਚੀਜ਼ਾਂ ਮਿਕਸ ਕਰਕੇ ਫਲੇਵਰਸ ਔਰ ਮੋਲੇਸਸ ਮਿਕਸ ਕਰਕੇ ਇਸ ਦੀ ਇੱਕ ਨਕਲੀ ਸ਼ਰਾਬ ਬਣਾ ਕੇ ਔਰ ਇੱਕ ਹਰਿਆਣੇ ਦਾ ਬ੍ਰਾਂਡ ਹੈ ਜਿਸ ਦਾ ਲੇਬਲ ਆਪਣੇ ਆਪ ਤਿਆਰ ਕਰਾ ਕੇ ਉਸ ਨੂੰ ਇਹ ਅਗੇ ਸਪਲਾਈ ਕਰਦਾ ਸੀ। ਬਹੁਤ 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 ਲੋਕ ਨੇ ਉਹ ਦੂਸਰੇ ਪਿੰਡ ਦੇ ਵਿੱਚ ਵੀ ਮਰੇ ਨੇ ਤਾਂ ਕੁਝ ਪਤਾ ਲੱਗੇ ਕਿ ਕਿੰਨੇ ਪਿੰਡਾਂ ਦੇ ਜਿਹੜੀ ਸਪਲਾਈ ਹੁੰਦੀ ਸੀ ਜਾਂ ਕੋਈ ਅਨਾਊਂਸਮੈਂਟ ਵਗੈਰਾ ਕੀਤੀ ਕਿ ਜੇ ਲੋਕਾਂ ਨੇ ਲੈ ਕੇ ਰੱਖੀ ਹੋਵੇ। ਉਨਾਂ ਨੂੰ ਕੋਈ ਅਨਾਉਂਸਮੈਂਟ ਵਗੈਰਾ ਕਰਕੇ ਦੱਸਿਆ ਆਲੇ ਦਿਵਾਲੇ ਦੇ 20 ਕਿਲੋਮੀਟਰ ਦੇ ਹਰ ਪਿੰਡ ਦੇ ਵਿੱਚ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਦੇ ਆਫਸਰਸ ਨੇ ਜਾ-ਜਾ ਕੇ ਉਥੇ ਲੋਕਾਂ ਨੂੰ ਜਾਗਰੂਕ ਕਰਾਇਆ ਹੈ ਕਿ ਜੇ ਕਿਸੇ ਦੇ ਕੋਲ ਕੋਈ ਇਸ ਤਰ੍ਹਾਂ ਦੀ ਸਪੂਰੀਅਸ ਲਿਕਰ ਜਾਂ ਕੋਈ ਸ਼ਰਾਬ ਦੀ ਬੋਤਲ ਹੈ ਉਸ ਦਾ ਇਸਤੇਮਾਲ ਨਾ ਕਰੇ ਨੰਬਰ 2 ਜੇ ਕੋਈ ਵਿਅਕਤੀ ਜਿਸ ਨੂੰ ਅੱਖਾਂ 'ਚੋਂ ਧੁੰਗਲਾਪ ਮਿਸਦਾ ਹੈ ਜਾਂ ਹੋਰ ਕੋਈ ਸਿੰਪਟਮਸ ਆ ਰਹੇ ਆ ਇਮੀਡੀਏਟਲੀ ਸਾਡੇ ਨਾਲ ਕੰਟੈਕਟ ਕਰੇ ਦਰਬਾਦ ਦੇ ਇਲਾਕੇ ਦੇ ਵਿੱਚ 20 ਤੋਂ ਵੱਧ ਐਂਬੂਲੈਂਸਸ ਨੂੰ ਸਟੇਸ਼ਨ ਕੀਤਾ ਹੋਇਆ ਹੈ ਤਾਂ ਕਿ ਜੇ ਕਿਸੇ ਵਿਅਕਤੀ ਨੂੰ ਕੋਈ ਇਸ ਤਰ੍ਹਾਂ ਦਾ ਸਿੰਪਟਮ ਆਂਦਾ ਹੈ ਤੇ ਇਮੀਡੀਏਟਲੀ ਉਸ ਦੀ ਹੈਲਪ ਕੀਤੀ ਜਾਪੇ। ਨਸਪੰਦਾ ਵਾਲੇ ਕਹਿ ਰਹੇ ਸੀ ਕਿ ਕਿੰਨੀ ਕੁਆਟਿਟੀ ਨੂੰ ਵੇਚਦੇ ਜੇ ਲੋਕਾਂ ਤੋਂ ਜਿਹੜੀ ਸਪਲਾਈ ਕੀਤੀ ਹੋਈ ਸੀ ਲੋਕਾਂ ਤੋਂ ਮਿਲੀ ਹੈ ਜਿਵੇਂ ਤੁਸੀਂ ਮਗਰ ਪਿੰਡਾਂ ਦੇ ਵਿੱਚ ਜਾ ਕੇ ਦੱਸਿਆ ਤਾਂ 3 ਲੋਕਾਂ ਦਾ ਜਮਾ ਕਰਵਾਈ ਵੀ ਆ ਸਾਡੇ ਕੋਲ ਹੈਗੀ ਸੀ। ਨਹੀਂ ਹਲੇ ਤੱਕ ਹਲੇ ਤੱਕ ਲੋਕਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਸਾਨੂੰ ਰਿਸਪੌਂਸ ਨਹੀਂ ਆਇਆ ਕਿਉਂਕਿ ਕੱਲ ਦਾ ਹੀ ਟਾਈਮ ਹੈ ਔਰ ਬਹੁਤ ਇਕ ਬਹੁਤ ਮਾੜਾ ਇੱਕ ਮਾਹੌਲ ਹੈ ਬਹੁਤ ਦੁੱਖਪੁਰਾ ਮਾਹੌਲ ਹੈਗਾ ਲੇਕਿਨ ਅਸੀਂ ਪਿੰਡਾਂ ਪਿੰਡਾਂ ਚ ਜਾ ਕੇ ਲੋਕਾਂ ਨੂੰ ਔਰ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਨਾ ਕੇਵਲ ਸੰਗਰੂਰ ਦੇ ਬਲਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਾਂਗਾ ਇਹ ਅਪੀਲ ਕਰਾਂਗਾ ਕਿ ਜੇ ਇਸ ਤਰ੍ਹਾਂ ਦੀ ਕੋਈ ਸਸਤੀ ਸ਼ਰਾਬ ਜਾਂ ਕੋਈ ਇਲੈਸਟਸ ਪੂਰੀਅਸ ਲੇਕਰ ਮਿਲਦੀ ਹੈ ਕਿਸੇ ਹੋਰ ਥਰਡ ਵਿਅਕਤੀ ਤੋਂ ਇਹ ਨਾ ਖਰੀਦੀ ਜਾਵੇ ਇਹ ਜਿਹੜੇ ਵੇਚਦੇ ਸੀ ਸਾਰੇ ਜਿਹੜੇ ਸਸਤੀ ਸੀ ਕਿਉਂਕਿ ਤਾਂ ਹੀ ਆਮ ਲੋਕ ਜਿਹੜੇ ਖਰੀਦੇ ਸੀ ਕੋਈ ਜਾਣਕਾਰੀ ਨਹੀਂ ਆ ਸਰ ਕਿੰਨੇ ਦੀ ਬੋਤਲ ਇਹ 300 ਇਹ ਸਾਰੇ ਅਜੇ ਇਨਵੈਸਟੀਗੇਟ ਕਰਕੇ ਜਿਹੜੀ ਹੋਰ ਡਿਟੇਲਸ ਹੈਗੀਆਂ ਤੁਹਾਡੇ ਸਾਹਮਣੇ ਰੱਖਾਂਗੇ ਪੰਜਾਬ ਦਾ ਬ੍ਰਾਂਡ ਹੈ ਉਹਨਾਂ ਦੀ ਪਰਿਵਾਰ ਦਿਖਾ ਰਹੇ ਨੇ ਉਸ ਬ੍ਰਾਂਡ ਦੀ ਜਾਂਚ ਕੀਤੀ ਹੈ ਸਰ ਉਹਦੀ ਵੀ ਉਹ ਬ੍ਰਾਂਡ ਜਿਹੜਾ ਹੈਗਾ ਸੀ ਕਿੱਥੋਂ ਬਣਦਾ ਸੀ ਕੀ ਨਹੀਂ ਤਾਂ ਲੰਗੀਆਂ ਬੋਤਲਾਂ ਨਹੀਂ ਸੀ ਅਸੀਂ ਤਾਂ ਮੈਂ ਜਿਹੜੀ ਜਿਹੜੀ ਇਹ ਸਾਰੀਆਂ ਤੁਹਾਡੇ ਕੋਲ ਮਸ਼ੀਨ ਰੱਖੀਆਂ ਹੋਈਆਂ ਇਹ ਇਹ ਸਾਰਾ ਇਹ ਆਪ ਬਣਾ ਕੇ ਉਹਦੇ 'ਚ ਕੋਈ ਵੀ ਬ੍ਰਾਂਡ ਲਗਾ ਦੇਵੇ ਪਹਿਲਾਂ ਵੀ ਇਸ ਤਰ੍ਹਾਂ ਦੀ ਫੈਕਟਰੀਜ਼ ਇੱਥੇ ਮਿਲੀਆਂ ਨੇ ਪੰਜਾਬ 'ਚ ਜਿਹਦੇ ਵਿੱਚ ਸਕੌਚ ਬਣਾ ਕੇ ਵੇਚਦੇ ਸੀਗੇ ਸੋ ਇਹ ਸਾਰਾ ਮਸਲਾ ਤਾਂ ਹੀ ਮੈਂ ਕਹ ਰਿਹਾ ਇਹਦੇ 'ਚ ਇੱਕ ਮੈਜਿਸਟ੍ਰੀਅਲ ਇਨਕੁਆਇਰੀ ਵੀ ਸੈਟਅਪ ਕਰ ਦਿੱਤੀ ਗਈ ਹੈ ਨਾਲ ਦੀ ਨਾਲ ਪੁਲਿਸ ਦੀ ਇੱਕ ਐਸਆਈਟੀ ਸੈਟਅਪ ਕਰ ਦਿੱਤੀ ਗਈ ਹੈ ਔਰ ਬਹੁਤ ਛੇਤੀ ਇਹ ਸਾਰੀ ਚੀਜ਼ਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਨਾ ਇਜਾਜ਼ਤ ਕਰੋ ਆਪਣੇ ਖਲਾਫ ਸਰ ਪਹਿਲਾਂ ਕਿਸਾਨਾਂ ਦੇ ਨਾਮੇ ਦਰਦ ਦੇ ਰੱਖਿਆ ਸੀ ਕੋਈ ਵੀ ਉਹ ਇੱਕ ਮਿੰਟ ਦੇਖੋ ਜਿਹੜਾ ਸਟਿੱਕਰ ਹੈ ਦੇ ਵਿੱਚ ਲੋਕ ਕਹਿ ਰਹੇ ਸੀ ਅਸੀਂ ਪਹਿਲਾਂ ਵੀ ਕਈ ਵਾਰੀ ਪ੍ਰਸ਼ਾਸਨ ਨੂੰ ਕੰਪਲੇਟ ਕਰ ਚੁੱਕੇ ਹਾਂ ਪਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਮੈਂ ਇਹ ਸਾਰੇ ਐਂਗਲਸ ਨੂੰ ਵੀ ਦੇਖਾਂਗਾ ਲੇਕਿਨ ਮੈਂ ਇੱਕ ਗੱਲ ਤੁਹਾਡੇ ਅੱਗੇ ਸਾਫ਼ ਕਰਦਾ ਕਿ ਜਿਹੜਾ ਇੱਕ ਇਹਨਾਂ ਚੋਂ ਮੇਨ ਅਕਿਊਜ਼ਡ ਹੈਗਾ ਮਨਪ੍ਰੀਤ ਐਲੀਅਸ ਮਨੀ ਮੈਂ ਜਿਸ ਤਰ੍ਹਾਂ ਤੁਹਾਨੂੰ ਅੱਗੇ ਪ੍ਰੈਸ ਬਰੀਫਿੰਗ 'ਚ ਦੱਸਿਆ ਜਨਵਰੀ ਦੇ ਮਹੀਨੇ 'ਚ ਉਸ ਦੇ ਖਿਲਾਫ ਐਕਸਾਈਜ਼ ਦਾ ਪਰਚਾ ਦਰਜ ਹੋਇਆ ਰਿਕਵਰੀਜ਼ ਇਫੈਕਟ ਕੀਤੀ ਹੈ ਉਹਨੂੰ ਅਰੈਸਟ ਕੀਤਾ ਗਿਆ ਜੇਲ੍ਹ ਭੇਜਿਆ ਗਿਆ ਔਰ ਉਹਦਾ ਮੁਕੱਦਮਾ ਹਲੇ ਵੀ ਚੱਲ ਰਿਹਾ ਹੈ ਸੋ ਇਸ ਕਰਕੇ ਇਹ ਕਹਿਣਾ ਕਿ ਸਾਨੂੰ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਇਹ ਸ਼ਾਇਦ ਠੀਕ ਨਹੀਂ ਹੋਏਗਾ ਬਟ ਫਿਰ ਵੀ ਜੇ ਕੋਈ ਵੀ ਐਸਪੈਕਟ ਰਹਿ ਜਾਏਗਾ ਉਹ ਅਸੀਂ ਇਹਦੀ ਡੂੰਘਾਈ ਨਾਲ ਇਹਦੀ ਠੇਕੇਦਾਰ ਨੇ ਕਦੇ ਕੋਈ ਕੰਪਲੀਟ ਨਹੀਂ ਕੀਤੀ ਕਿਉਂਕਿ ਠੇਕੇਦਾਰਾਂ ਨੇ ਮਹਿੰਗੇ ਰੇਟ ਤੇ ਠੇਕੇ ਲਏ ਹੁੰਦੇ ਆ ਪਰ ਉਹ ਵਾਰ-ਵਾਰ ਫੜਦੇ ਵੀ ਆ ਨਜਾਇਜ਼ਰਾਬ ਉਹ ਕਹਿੰਦੇ ਅਸੀਂ ਕਈ ठेकेदार ਵੀ ਹਰ ਹਮਕੇ ਬੈਠ ਕੇ ਇਸ ਦੀ ਇਹ ਰੋਕਦਾ ਨਹੀਂ ਹਨ ਪਿੰਡ ਵਾਲੇ ਕਹਿ ਰਹੇ ਆ ਮੈਨੂੰ ਇਹ ਦੇਖੋ ਜਿਹੜੇ ਪਿੰਡ ਵਾਲੇ ਕਹਿ ਰਹੇ ਆ ਇਹ ਵੀ ਅਸੀਂ ਇਨਵੈਸਟੀਗੇਟ ਕਰ ਲਾਂਗੇ ਬਟ ਜਿੱਥੇ ਵੀ ਕਿਤੇ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਇਮੀਡੀਏਟ ਐਕਸ਼ਨ ਇਸ ਟੇਕਨ ਪੰਜਾਬ ਸਰਕਾਰ ਪੰਜਾਬ ਪੁਲਿਸ ਦੀ ਇੱਕ ਵਚਨਬੱਧਤਾ ਹੈ ਕਿ ਜਿਹੜੇ ਵੀ ਨਸ਼ੇ ਹਨ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਡਰੱਗ ਸਮਗਲਰਸ ਜਾਂ ਲਿਕਰ ਬੂਟਲੇਗਰਸ ਹੈਗੇ ਉਹਨਾਂ ਦੇ ਖਿਲਾਫ ਲਗਾਤਾਰ ਸਾਰੇ ਪੰਜਾਬ 'ਚ ਕਾਰਵਾਈ ਕੀਤੀ ਜਾ ਰਹੀ ਹੈ 8 ਲੋਕਾਂ ਦੀ ਮੌਤ ਹੋ ਚੁੱਕੀ ਹੈ ਹੁਣ ਕਿੰਨੀ ਕੋਈ ਜਾਣਕਾਰੀ ਹੈ ਕਿ ਉਹ ਸੀਰੀਅਸ ਹੈ ਨਹੀਂ ਪ੍ਰਮਾਤਮਾ ਸਾਰਿਆਂ ਨੂੰ ਲੰਬੀ ਉਮਰ ਬਖਸ਼ੇ ਜਿਹੜੇ ਜ਼ਹਿਰ ਉਪਚਾਰ ਹੈਗੇ ਆ ਉਹ ਅਜੇ ਉਹਨਾਂ ਦਾ ਉਪਚਾਰ ਚੱਲ ਰਿਹਾ ਹੈ ਬਾਕੀ ਪਰਵਾਤਾ ਕੋਲ ਕਿੰਨੇ ਕਿੰਨੀ ਕੁਆਂਟੀਟੀ ਚ ਵੇਚੂਕਿਆ ਜੀ ਜਿੰਨੀ ਕਿ ਵੇਚੀ ਉਹ ਕਿਸ ਤਰ੍ਹਾਂ ਵੇਚੀ ਸੀ ਤੁਹਾਨੂੰ ਪਾਟਲ-ਪਾਟਲ ਵੇਚੀ ਜਾਂ ਬਾਕਸਿਸ ਵੇਚੇ ਸੀ ਕਿਦਾਂ ਸੇ ਨਹੀਂ ਇਹ ਮੈਂ ਤੁਹਾਨੂੰ ਦੱਸ ਰਿਹਾ ਇਹ ਸਾਰੀ ਡਿਟੇਲ ਅਸੀਂ ਹੋਰ ਵੀ ਤੁਹਾਨੂੰ ਦੱਸਾਂਗੇ ਬਟ ਇੰਨਾ ਕੁ ਮੈਂ ਤੁਹਾਨੂੰ ਦੱਸੂਗਾ ਕਿ ਇਹਨੇ ਹੁਣੀ ਇਹ ਬਣਾ ਕੇ ਸ਼ੁਰੂ ਕੀਤਾ ਸੀ ਕੰਮ ਜਿਹੜਾ ਅਥਨੋਲ ਹੈ ਕੋ ਬਿਨਾ ਲਾਇਸੈਂਸ ਤੋਂ ਨਹੀਂ ਮਿਲਦਾ ਤਾਂ ਐਡੀ ਵੱਡੀ ਮਾਤਰਾ ਚ ਅਥਨੋਲ ਤੁਹਾਨੂੰ ਕਿੱਥੋਂ ਮਿਲਿਆ ਕੋਈ ਜਾਂਚ ਦੇ ਵਿੱਚ ਇਹ ਮੈਂ ਸਾਰਾ ਤੁਹਾਡੇ ਨਾਲ ਸਾਂਝੀ ਕਰਾਂਗਾ ਸਾਨੂੰ ਸਾਰਾ ਪਤਾ ਹੈ ਮੈਂ ਤੁਹਾਨੂੰ ਦੱਸਿਆ ਸਾਡੀ ਟੀਮਾਂ ਹਲੇ ਵੀ ਬਾਹਰ ਨੇ ਕੁਝ ਟੀਮ ਆਊਟ ਆਫ ਸਟੇਟ ਵੀ ਨੇ ਇਹ ਕੁਛ ਹੋਇਆ ਕਿਦਾਂ ਹੋਇਆ ਇਹ ਜਿੱਥੇ ਸਪਲਾਈਅਰ ਤੋਂ ਲੈ ਕੇ ਔਰ ਅਖੀਰ ਤੱਕ ਤਹ ਤੱਕ ਅਸੀਂ ਜਾ ਕੇ ਸਾਰੀ ਚੀਜ਼ਾਂ ਕਲੀਅਰ ਕਰਾਇਆ ਸਰ ਮੰਨਣਾ ਦੇ ਵਿੱਚੋਂ ਜਿਹੜਾ ਉਹਨੇ ਰਿਸ਼ਤੇਦਾਰੀਆਂ ਤਾਂ ਮੈਂ ਨਹੀਂ ਦੱਸ ਸਕਾਂਗਾ ਬਟ ਮੈਂ ਤੁਹਾਨੂੰ ਨਾ ਦੱਸਦੇ ਆ ਜਿਹੜੇ ਲੋਕ ਹੈਗੇ ਸੋ ਸਰ ਕੱਲ ਜਦੋਂ ਹਸਪੀਟਲ ਦੇ ਵਿੱਚ ਅਸੀਂ ਵਾਈਟ ਕੀਤੀ ਕਾ ਕੁਝ ਲੋਕਾਂ ਨੇ ਅਕਾ ਕੀ ਅਸੀਂ ਠੇਕੇ ਤੋਂ ਲੈ ਕੇ ਸ਼ਰਾਬ ਪੀਤੀ ਸੀ ਜਿਵੇਂ ਉਹ ਦੇਖਣੋਂ ਵੀ ਹਟ ਗਏ ਸੀ ਇੱਕ ਪਾਸੇ ਆਪਾਂ ਕਹ ਰਹੇ ਹਾਂ ਵੀ ਘਰੋ ਘਰ ਵਿਕਰੀ ਤੇ ਉਹ ਕਹ ਰਹੇ ਸੀ ਅਸੀਂ ਠੇਕੇ ਤੋਂ ਲੈ ਕੇ ਸ਼ਰਾਬ ਪੀਤੀ ਆ ਫਿਰ ਉਹ ਨਹੀ ਇਸ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਹੈ ਅੱਗੇ ਕਿ ਇਹ ਮੈਜਿਸਟ੍ਰੀਅਲ ਇਨਕੁਆਇਰੀ ਤੋਂ ਵੱਡੀ ਤਾਂ ਚੀਜ਼ ਨਹੀਂ ਹੁੰਦੀ ਇਹ ਸਾਰੇ ਐਸਪੈਕਟਸ ਨੂੰ ਅਸੀਂ ਕਵਰ ਕਰਾਂਗੇ ਬਟ ਐਜ਼ ਆਫ ਨਾਓ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਇਤਲਾ ਨਹੀਂ ਹੈ ਕਿ ਠੇਕੇ ਤੋਂ ਲੈ ਕੇ ਸ਼ਰਾਬ ਪੀ ਕੇ ਬੰਦਾ ਬਿਮਾਰ ਹੋ ਜਾਂਦਾ ਸਾਰੇ ਗੱਲ ਤਾਰ ਹੋ ਚੁੱਕੇ